ਕਹਿੰਗੇ ਪਾਪ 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 ਕਿੰਗੇ ਬਿਦੋਨਾ ਨਹੀਂ ਜੱਦੀ ਪਾਪ ਪਾਪ ਕਿੰਗੇ ਮਾਈ ਜੀ ਪਾਪਾਈ ਹੈ ਸੋਰੀ ਨੇ ਵੀ ਅੱਡ ਕਰਤਾ ਸੀ ਕਮਰੇ ਚ ਰਹਿੰਦੇ ਸੀ ਇਹ ਦੱਸਦੀ ਹੈ ਭੈਣ ਵੀ ਕਹੀ ਤੈਨੂੰ ਭੁੱਖਾ ਹੀ ਰਿਹਾ ਰੋਟੀ ਵੀ ਹੈ ਨਹੀਂ ਸੀ ਘਰ ਤੇ ਸਾਡੇ ਦੇਣ ਨੂੰ ਹੌਲੀ ਹੌਲੀ ਉਹ ਸੁੱਕਣ ਲੱਗ ਗਿਆ ਸੁੱਕਦਾ ਸੁੱਕਦਾ ਕਮਜ਼ੋਰ ਹੋ ਗਿਆ ਇੱਕ ਦਿਨ ਸੁੱਤਾ ਪਿਆ ਹੀ ਰਹਿ ਗਿਆ ਦੇਖੋ ਸਾਡੀ ਅੱਜ ਵਿੱਦਿਆ ਹੁਣ ਤੁਰਨ ਲੱਗ ਗਈ ਆ ਵਿੱਦਿਆ ਇੱਥੇ ਖੜੇ ਏ ਆ ਜਾ ਆ ਜਾ ਮਾਮਾ ਜੀ ਕੋਲ ਦੇਖੋ ਕਿਵੇਂ ਬੱਚਿਆਂ ਨਾਲ ਖੇਡਦੀ ਆ ਦੇਖੋ ਜੀ ਇਹ ਤੁਰਨ ਲੱਗ ਗਈ ਆ ਇਹਦੇ ਨਿੱਕੇ ਨਿੱਕੇ ਕਦਮ ਆ ਜਿਹੜੇ ਦੇਖੋ ਕਿਵੇਂ ਬੱਚਿਆਂ ਨਾਲ ਖੇਡਦੀ ਆ ਇਹ ਸਾਡੇ ਕੋਲੇ ਸਪਨਿਆਂ ਦੇ ਘਰ ਵਿੱਚ ਆ ਕੇ ਤੁਰਨ ਲੱਗੀ ਸਾਡੀ ਏਤੀ ਇਦਾਂ ਹੀ ਇਹ ਸਾਡੀ ਨਿੱਕੀ ਜਿਹੀਤ ਵੀ ਡੇਢ ਸਾਲ ਤੋਂ ਇਹਨੇ ਸੂਰਜ ਨਹੀਂ ਸੀ ਦੇਖਿਆ ਇੱਥੇ ਆ ਕੇ ਤੁਰਨ ਲੱਗੀ ਸੀਗੀ ਤੇ ਅੱਜ ਵਿਦਿਆ ਨੂੰ ਤੁਰਦੀ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ ਆ ਤੇ ਖੁਸ਼ੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਕਿਨ ਨੂੰ ਪੂਰੇ ਸੁਪਨੇ ਕਾ ਬਾਬਾ ਜੀ ਮੇਰੇ ਕਿਨ ਨੂੰ ਵਗਦੀ ਵਗਦੀ ਮੰਗਦੇ ਕੰਗੇ ਰੂਸੀ ਗਏ ਪਰ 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 ਕੇ ਅੱਗੇ ਅਫਸਰ ਬਰੇ ਸੈਮ ਆ ਗਿਆ ਸਭ ਕਰੂ ਜਿੱਪ ਇਹਨਾਂ ਅੱਜ ਥੋੜੀ ਜਗ੍ਹਾ ਪੂ ਮਾਮਾ ਕੀ ਆਰਾਮ ਆ ਅਫਸਰ ਬੰਚੇ ਮੇਰੇ ਭਾਈ ਜੀ ਮੇਰਾ ਸਾਗ ਗੰਗੇ ਭਾਈ ਜੀ ਸਿਰਫ ਮੇਰੇ ਭਾਈ ਜੀ ਹੋ ਕੋਈ ਦੁਨੀਆ ਚ ਹੈ ਮੇਰੇ ਭਾਈ ਜੀ ਅਸਲ ਸਭ ਤੋਂ ਮੇਰੇ ਭਾਈ ਜੀ ਪੂਰਾ ਇਹ ਇੰਨਾ ਮੇਰੀਆਂ ਭੈਣਾਂ ਨੂੰ ਬਾਬਾ ਜੀ ਨੇ ਪਤਾ ਨਹੀਂ ਸਾਡੇ ਕਿਹੜੇ ਜਨਮਾਂ ਦੇ ਰਿਸ਼ਤੇਆਂ ਨੂੰ ਸਾਡੇ ਨਾਲ ਜੋੜਿਆ ਲਿਆ ਕੇ ਇੱਥੇ ਮੇਰੀ ਭੈਣ ਨੂੰ ਅਮਨ ਨੂੰ ਜਦੋਂ ਗੁਰੂ ਹਰ ਸਹਾਏ ਤੋਂ ਨਾ ਛੱਡਣ ਆਏ ਸੀਗੇ ਧੰਨਵਾਦ ਆ ਉਹ ਭੈਣ ਦਾ ਉਹ ਵੀਰ ਦਾ ਜਿਹੜੇ ਇੱਥੇ ਛੱਡ ਕੇ ਗਏ ਸੀ ਉਹ ਸੋਸ਼ਲ ਮੀਡੀਆ ਤੇ ਚੈਨਲ ਚਲਾਉਂਦੇ ਨੇ ਖਬਰਾਂ ਦਾ ਕੰਮ ਕਰਦੇ ਨੇ ਤੇ ਉਹ ਦੋਨੋਂ ਜਾਨੇ ਜਦੋਂ ਇੱਥੇ ਸਾਡੇ ਕੋਲੇ ਆਏ ਨਾ ਸਾਨੂੰ ਪਹਿਲਾਂ ਵੀਡੀਓ ਭੇਜੀ ਸੀ ਵੀ ਇੱਕ ਭੈਣ ਸੜਕਾਂ ਦੇ ਗੁਰੂ ਹਰਸਹਾਇਜੇ ਘੁੰਮਦੀ ਆ ਨਿੱਕੀ ਜੀ ਬੱਚੀ ਆ ਨਾਲ ਮਾਂ ਪਿਓ ਹੈ ਨਹੀਂ ਕੋਈ ਰਿਸ਼ਤੇਦਾਰ ਬਾਹ ਨਹੀਂ ਫੜ ਰਿਹਾ ਘਰ ਵਾਲੇ ਦੀ ਮੌਤ ਹੋ ਗਈ ਆ ਤੇ ਉੱਥੋਂ ਫਿਰ ਅਮਨ ਭੈਣ ਨੂੰ ਉਹ ਲੈ ਕੇ ਆਈ ਸੀ ਸਾਡੇ ਕੋਲੇ ਅੱਜ ਇਹ ਵਿਦਿਆ ਨੇ ਜਿਹੜੇ ਕਦਮ ਇਸ ਧਰਤੀ ਤੇ ਰੱਖੇ ਆ ਤੁਰ ਹੀ ਆ ਸਾਡੇ ਲਈ ਇਹ ਬਹੁਤ ਖੁਸ਼ੀ ਦੇ ਪਾਲਾ ਕਿਉਂਕਿ ਜਦੋਂ ਇਹ ਵਿਦਿਆ ਆਈ ਸੀ ਨਿੱਕੀ ਜੀ ਸੀਗੀ ਕੁਝ ਕੁ ਮਹੀਨਿਆਂ ਦੀ ਸੀ ਹਜੇ ਤੇ ਹੁਣ ਮੇਰੀ ਧੀ ਭੱਜਣ ਲੱਗੀ ਆ ਤੇ ਭੈਣ ਨੇ ਸਾਡੇ ਤੋਂ ਕਿੱਡੀ ਉਮੀਦ ਲਾਈ ਹੋਈ ਆ ਵੀ ਮੇਰੀ ਧੀ ਨੂੰ ਅਸੀਂ ਇੱਥੇ ਪੜਾਵਾਂਗੇ ਵੱਡੀ ਅਫਸਰ ਬਣਾਵਾਂਗੇ ਇਹ ਭੈਣ ਜਦੋਂ ਆਈ ਸੀ ਇਹਨੇ ਇੱਥੇ ਮੂਰੇ ਮੂਰੇ ਬਾਲ ਆਪਦੇ ਕੱਟੇ ਹੋਏ ਸੀ ਜਿਵੇਂ ਹੀ ਔਰ ਬਹੁਤ ਜ਼ਿਆਦਾ ਆਪਸਕ ਸੀ ਹੁਣ ਮੇਰੀ ਭੈਣ ਵੀ ਠੀਕ ਆ ਆਪਣੀ ਧੀ ਨਾਲ ਵੀ ਪਹਿਲਾਂ ਬਹੁਤ ਗੁੱਸਾ ਕਰਦੀ ਸੀ ਉਹਨੂੰ ਮਾਰਦੀ ਸੀ ਕਿਉਂਕਿ ਖੁਦ ਹੀ ਨਹੀਂ ਸੀ ਪਤਾ ਇੱਕ ਅਨਜਾਨ ਸ਼ਹਿਰ ਦੇ ਵਿੱਚ ਅਜ ਤੱਕ ਕੁ ਸਾਲੇ ਪਹੁੰਚੀ ਪਹਿਲਾਂ ਮਾਪਿਓ ਨੇ ਛੱਡਤਾ ਸੀ ਦਾਦੇ-ਦਾਦੀ ਨੇ ਵੀ ਛੱਡਤਾ ਸੀ ਤੇ ਅਨਜਾਨ ਸ਼ਹਿਰ ਚਾਈ ਸਟੇਸ਼ਨ ਤੇ ਜਿਹੜੇ ਅਖਬਾਰ ਵੇਚਣ ਵਾਲੇ ਹੁੰਦੇ ਆ ਵੀਰ ਬੈਠੇ ਉਹਨਾਂ ਨੇ ਦੇਖਿਆ ਵੀ ਇਹ ਕੁੜੀ ਅਨਜਾਨ ਇੱਥੇ ਘੁੰਮਦੀ ਆ ਉਹਨਾਂ ਨੇ ਇਹਦੀ ਮਦਦ ਕੀਤੀ ਉਹਨਾਂ ਦੇ ਵਿੱਚੋਂ ਇੱਕ ਅਖਬਾਰ ਵੇਚਣ ਵਾਲੇ ਬਾਈ ਨੇ ਆਪਣੇ ਬੇਟੇ ਨਾਲ ਵਿਆਹ ਦਿੱਤੀ ਵੀ ਚਲ ਮੇਰੇ ਮੁੰਡੇ ਨਾਲ ਵਿਆਹ ਦਿੰਨਾ ਮੈਂ ਉਹ ਸ਼ਨੀ ਦਾ ਭਗਤ ਸਿੰਘ ਸ਼ਨੀ ਮੰਗਦਾ ਸੀ ਜਿਹੜੇ ਸਰੋਂ ਦਾ ਤੇਲ ਪਾ ਕੇ ਸ਼ਨੀ ਸ਼ਨੀਵਾਰ ਵਾਲੇ ਦਿਨ ਮੰਗਦੇ ਹੁੰਦੇ ਆ ਨਾ ਜਿਹੜੇ ਸ਼ਨੀ ਦੇ ਪੁਜਾਰੀ ਹੁੰਦੇ ਆ ਉਹ ਕੰਮ ਕਰਦਾ ਸੀ ਹਫ਼ਤੇ ਚ ਇੱਕ ਦਿਨ ਕੰਮ ਕਰਦਾ ਸੀ ਉਹ ਬਾਕੀ ਦਿਨ ਉਹ ਬੈਠ ਕੇ ਖਾਂਦਾ ਸੀ ਉਹਨੂੰ ਕਾਲਾ ਪੀਲਿਆ ਸੀ ਪਹਿਲਾਂ ਨਸ਼ੇ ਪੱਤੇ ਕਰਦਾ ਸੀ ਉਹ ਬਾਈ ਉਹਦੇ ਨਾਲ ਇਸ ਧੀ ਨੂੰ ਸਾਡੀ ਨੂੰ ਉਸ ਟਾਈਮ ਵਿਆਹ ਦਿੱਤਾ ਗਿਆ ਚਲੋ ਮੱਲੇ ਵਾਲਿਆਂ ਨੇ ਲੜ ਕੇ ਹੋਰ ਲੋਕਾਂ ਨੇ ਰਲ ਕੇ ਇਹਦਾ ਵਿਆਹ ਕਰਤਾ ਇਹਦਾ ਘਰ ਬਰ ਲੱਭਣ ਦੀ ਵੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਸਾਹਨ ਦਿੱਤਾ ਇਹਨਾਂ ਦੀ ਜਿੰਨੀ ਕੋ ਉਹਨਾਂ ਨੇ ਦੱਸਿਆ ਸਾਨੂੰ ਵੀ ਅਸੀਂ ਕੋਸ਼ਿਸ਼ ਕੀਤੀ ਕੋਈ ਅੱਗੇ ਨਹੀਂ ਆਇਆ ਵਿਆਹ ਹੋ ਗਿਆ ਚਲੋ ਆਪਣੇ ਘਰ ਵਾਲੇ ਨਾਲ ਰਹਿਣ ਲੱਗੀ ਅਮਨ ਉਹਨੂੰ ਇੰਨਾ ਜਿਆਦਾ ਇਹ ਭੈਣ ਸਲਾਉਂਦੀ ਇੰਨਾ ਜਿਆਦਾ ਅੱਜ ਯਾਦ ਕਰਦੀ ਰਹਿੰਦੀ ਆ ਉਸ ਦੁਨੀਆ ਤੋਂ ਤੁਰ ਗਿਆ ਬੇਟੀ ਨੇ ਜਾਨਵਨ ਲੈ ਲਿਆ ਬੇਟੀ ਹਜੇ ਕੁਝ ਕਿ ਮਹੀਨਿਆਂ ਦੀ ਸੀਗੀ ਤੇ ਉਹਨੂੰ ਬਿਮਾਰੀ ਵੱਧ ਗਈ ਕਰੇ ਰੋਟੀ ਵੀ ਹੈ ਨਹੀਂ ਸੀ ਅੰਨ ਦਾ ਦਾਣਾ ਵੀ ਨਹੀਂ ਸੀ ਮਾਪਿਓ ਤਾਂ ਅੱਡ ਰਹਿੰਦੇ ਸੀ ਇਹ ਪਹਿਲਾਂ ਤਾਂ ਮੈਂ ਪਤਾ ਨਹੀਂ ਕੀ ਕਾਰਨ ਹੈ ਹੁਣ ਇਹਨਾਂ ਨੂੰ ਘਰ ਤੋਂ ਜਿਹੜਾ ਸੱਸ ਸਹੁਰੇ ਨੇ ਵੀ ਅੱਡ ਕਰਤਾ ਸੀ ਕਮਰੇ 'ਚ ਰਹਿੰਦੇ ਸੀ ਇਹ ਦੱਸਦੀ ਹੈ ਭੈਣ ਵੀ ਕਈ ਦਿਨੋਂ ਭੁੱਖਾ ਹੀ ਰਿਹਾ ਰੋਟੀ ਵੀ ਹੈ ਨਹੀਂ ਸੀ ਘਰ 'ਚ ਸਾਡੇ ਦੇਣ ਨੂੰ ਹੌਲੀ-ਹੌਲੀ ਉਹ ਸੁੱਕਣ ਲੱਗ ਗਿਆ ਸੁੱਕਦਾ ਸੁੱਕਦਾ ਕਮਜ਼ੋਰ ਹੋ ਗਿਆ ਇੱਕ ਦਿਨ ਸੁੱਤਾ ਪਿਆ ਹੀ ਰਹਿ ਗਿਆ ਉਸ ਤੋਂ ਬਾਅਦ ਆਪ ਦੀ ਧੀ ਨੂੰ ਲੈ ਕੇ ਇਹਨੇ ਰੌਲਾ ਰੂਪਾ ਪਾਇਆ ਆਪਦੇ ਸਹੁਰਿਆਂ ਨੂੰ ਬੁਲਾਇਆ ਉਹਨਾਂ ਨੇ ਉਹਦਾ ਸਸਕਾਰ ਕਰਤਾ ਤੇ ਇਹਦੀ ਜ਼ਿੰਮੇਵਾਰੀ ਚੱਕਣ ਤੋਂ ânkari ਕਰਦੇ ਵੀ ਤੂੰ ਸਾਡੇ ਪੁੱਤ ਨੂੰ ਖਾ ਗਈਆਂ ਤੂੰ ਸਾਡੀ ਘਰ ਨਹੀਂ ਲੱਗੀ। ਇਹ ਦੁਆਰਾ ਫੇਰ ਉਹਨਾਂ ਸੜਕਾਂ ਤੇ ਆ ਗਈ ਜਿੱਥੇ ਉਹਨਾਂ ਨੇ ਚੱਕਿਆ ਸੀ ਪਹਿਲਾਂ। ਉਹੀ ਬਜ਼ੁਰਗ ਜਿਹੜਾ ਅਖਬਾਰ ਵੇਚਦਾ ਸੀ ਸੋਹਰਾ ਬਣਿਆ ਸੀ ਜਿਨੇ ਨੂੰ ਆਪਣੇ ਘਰ ਢੁੱਕਿਆ ਸੀ ਆਪਦੇ ਪੁੱਤ ਨਾਲ ਵਿਆਹ ਲਿਆ ਸੀ ਉਹਨੇ ਹੀ ਮੁੜ ਕੇ ਇਹਦੀ ਜ਼ਿੰਮੇਵਾਰੀ ਚੱਕਣ ਤੋਂ ânkari ਕਰਤਾ। ਤਾਂ ਫੇਰ ਗੁਰੂ ਹਰਸਹਾਏ ਨੇ ਪਿੰਡਾਂ ਨੇ ਸੜਕਾਂ ਤੇ ਘੁੰਮਦੀ ਸ਼ਹਿਰ ਦੀਆਂ ਸੜਕਾਂ ਤੇ ਘੁੰਮਦੀ ਇਹ ਭੈਣ ਠੰਡ 'ਚ ਆਪਣੇ ਬੱਚੀ ਨੂੰ ਲੈ ਕੇ ਰੋਂਦੀ ਕਰਾਉਂਦੀ ਫਿਰ ਸਾਡੇ ਤੱਕ ਪਹੁੰਚ ਹੋਈ ਵਾਇਗਰੂ ਨੇ ਕਿਰਪਾ ਕੀਤਾ ਸਾਡੀ ਇਸ ਭੈਣ ਨੂੰ ਸੁਪਨਿਆਂ ਦੇ ਘਰ ਦੀ ਮੈਂਬਰ ਬਣਾਇਆ ਫਿਰ ਅਸੀਂ ਇਸ ਭੈਣ ਦਾ ਘਰ ਲੱਭਣ ਦੀ ਵੀ ਕੋਸ਼ਿਸ਼ ਕੀਤੀ ਯਤਨ ਕੀਤਾ ਇਹਦੇ ਇਹਦੀ ਮੰਮੀ ਦਾ ਕਿਤੇ ਹੋਰ ਵਿਆਹ ਹੋਇਆ ਹੋਇਆ ਡੈਡੀ ਦਾ ਕਿਤੇ ਹੋਰ ਹੋਇਆ ਹੋਇਆ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਸਾਡਾ ਕੋਈ ਸੰਬੰਧ ਨਹੀਂ ਸਾਡੇ ਨਾਲ ਨਾ ਗੱਲ ਕਰੋ ਦਾਦੇ-ਦਾਦੀ ਤੱਕ ਰ ਵੀ ਪਹੁੰਚ ਕੀਤੀ ਉਹਨਾਂ ਨੇ ਵੀ ਕੋਈ ਦਾਸ ਰਾਨੀ ਫੜਾਇਆ ਪਰ ਸਾਡੀ ਧੀ ਹੈ ਸਾਡੀ ਇਹ ਭੈਣ ਆ ਸਾਡੀ ਇਹ ਭਾਣਜੀ ਆ ਬਿੱਦਿਆ ਸਾਡੇ ਲਈ ਅੱਜ ਇਹ ਬੜਾ ਖੁਸ਼ੀ ਦਾ ਦਿਨ ਆ ਅੱਜ ਮੈਂ ਲਗਭਗ 24-25 ਦਿਨਾਂ ਬਾਅਦ ਜਦੋਂ ਦੀ ਸੇਵਾ ਸ਼ੁਰੂ ਹੋਈ ਹੈ 10 ਸਾਲਾਂ ਤੋਂ ਪਹਿਲੀ ਵਾਰੀ 25 ਦਿਨ ਦੂਰ ਰਹਾ ਮੈਂ ਆਪਣੇ ਘਰ ਤੋਂ ਆਪਣੇ ਪਰਿਵਾਰ ਤੋਂ ਆਪਣੇ ਧੀਆਂ ਪੁੱਤਾਂ ਤੋਂ ਆਪਣੇ ਮਾਵਾ ਤੋਂ ਆਪਣੀਆਂ ਭੈਣਾਂ ਤੋਂ ਬੱਚਿਆਂ ਬੱਚੀਆਂ ਤੋਂ ਬਾਪੂ ਬਜ਼ੁਰਗਾਂ ਤੋਂ ਪਹਿਲੀ ਵਾਰ 25 ਦਿਨਾਂ ਦਾ ਵਕਫਾ ਹੋਇਆ ਜਿਹੜਾ ਇਹਨੇ 10 ਸਾਲਾਂ ਚ ਸਾਡੀ ਇਸ ਘਰ ਤੋਂ ਦੂਰੀ ਰਹੀ ਹੈ ਬਾਹਰ ਗਏ ਹੋਏ ਸੀ ਅਸੀਂ ਉੱਥੇ ਗਿਆਨ ਤੋਂ ਮਾਤਾ ਜੀ ਬਿਮਾਰ ਹੋ ਗਏ ਸੀ ਥੋੜੇ ਹੋਰ ਦਿਨ ਲੱਗਣੇ ਪਹਿਲਾਂ ਤਾਂ 20 ਦਿਨਾਂ ਲਈ ਸਫਰ ਸੀ ਵੀ 5 ਦਿਨ ਹੋਰ ਵੱਧ ਗਏ ਸਾਡੇ ਪਰ ਜਦੋਂ ਮੈਂ ਅੱਜ ਆਇਆ ਆ ਕੇ ਮਿਲਿਆ ਆਪਣੀ ਭੈਣ ਨੂੰ ਸਭ ਤੋਂ ਪਹਿਲੇ ਸ਼ਬਦ ਇਹਦੇ ਨੇ ਸੀ ਵੀ ਵੀਰੇ ਹੁਣ ਵਿਦਿਆ ਤੁਰਨ ਲੱਗ ਗਈ ਆ ਆਪਣੇ ਤੇ ਹੁਣ ਵਿਦਿਆ ਸਾਡੀ ਭੱਜਣ ਲੱਗ ਗਈ ਐ ਤੇ ਜਿਹੜੀ ਤੁਸੀਂ ਦੇਖੀ ਵੀ ਆ ਤੇ ਜਿਹੜੇ ਇਹ ਵਿਦਿਆ ਨੇ ਇੱਕ ਕਦਮ ਪੱਟਿਆ ਨਾ ਸਾਡੇ ਲਈ ਇਹ ਮੈਨੇ ਰੱਖਦੇ ਆ ਇਹ ਕਦਮ ਤੇ ਅਸੀਂ ਇਹਨਾਂ ਕਦਮਾਂ ਦੇ ਨਾਲ ਕਦਮ ਮਿਲਾ ਕੇ ਚੱਲ ਸਕੀਏ ਆਉਣ ਵਾਲੇ ਵਕਤ ਵਿੱਚ ਵੀ ਅਸੀਂ ਆਪਣੀ ਭਾਣ ਜੀ ਨੂੰ ਆਪਣੀ ਵਿਦਿਆ ਨੂੰ ਪੜ੍ਹਾ ਲਿਖਾ ਸਕੀਏ ਸਾਡੀ ਭੈਣ ਦਾ ਇੱਕ ਸੁਪਨਾ ਵਾ ਵੀ ਮੈਂ ਆਪਣੀ ਧੀ ਨੂੰ ਕੀ ਬਣਾਉਣਾ ਵਾ ਅਫਸਰ ਅਫਸਰ ਬਣਾਉਣਾ ਡੀਐਫਸੀ ਬਣਾਉਣਾ ਅਫਸਰ ਬਣਾਉਣਾ ਚਾਹੇ ਕਹਿਣਾ ਵੀ ਨਹੀਂ ਹੁੰਦਾ ਪਰ ਉਹਦੇ ਦਿਲ ਦੀ ਜਿਹੜੀ ਭਾਵਨਾ ਵਾ ਉਹਨੂੰ ਸਮਝਿਓ ਉਹਦੀ ਜਿਹੜੀ ਆਪਣੀ ਧੀ ਦੇ ਵਾਸਤੇ ਇੱਕ ਅਮੀਰ ਆ ਉਹਨੂੰ ਸਮਝਿਓ ਅਰਦਾਸ ਕਰਿਓ ਸਾਡੀ ਗਿੱਦਿਆ ਵਾਸਤੇ ਵੀ ਅਮਨ ਨੂੰ ਸਾਡੀ ਭੈਣ ਨੂੰ ਪ੍ਰਮਾਤਮਾ ਇੰਨੀ ਹਿੰਮਤ ਬਖਸ਼ਣ ਇੰਨੀ ਸੱਚੇ ਪਾਤਸ਼ਾਹ ਕਿਰਪਾ ਕਰਨ ਸਮੱਤ ਬੁੱਧੀ ਬਖਸ਼ਣ ਵੀ ਇਹ ਭੈਣ ਆਪਣੀ ਧੀ ਦਾ ਜੀਵਨ ਸਵਾਰ ਸਕਣ ਸਾਨੂੰ ਵੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਣ ਸੀ ਇਹਦੇ ਮਾਮੇ ਬਣਸੇ ਸਾਡੀਆਂ ਹੋਰ ਵੀ ਧੀਆਂ ਇੱਥੇ ਖੜੀਆਂ ਨੇ ਸਾਡੇ 42 ਬੱਚੇ ਨੇ ਇਸ ਘਰ ਚ ਰੰਦੇ ਨੇ ਧੀਆਂ ਤੇ ਪੁੱਤ ਨੇ 42 ਬੱਚਿਆਂ ਦਾ ਬਾਪ ਆ ਮੈਂ ਬਹੁਤ ਬੜਪਾਗਿਆ ਸਮਝਦਾ ਆਪਣੇ ਆਪ ਨੂੰ 42 ਉਹ ਬੱਚੇ ਨੇ ਜਿਹੜੇ ਪਾਪਾ ਪਾਪਾ ਕਹਿੰਦੇ ਨੇ ਅਜੇ 32 ਬੱਚੇ ਉਹ ਵੀ ਨੇ ਜਿਹੜੇ ਇਹ ਸੋਝੀ ਨਹੀਂ ਰੱਖਦੇ ਕਹਿ ਨਹੀਂ ਸਕਦੇ ਮਹਿਸੂਸ ਨਹੀਂ ਕਰ ਸਕਦੇ ਪਰ ਅਸੀਂ ਜਰੂਰ ਕੋਸ਼ਿਸ਼ ਕਰੀਦੀ ਆ ਉਹਨਾਂ ਦੇ ਵੀ ਅਸੀਂ ਆਪਣੇ ਬਣ ਸਕੀਏ ਇਹਨਾਂ ਸਾਡੀਆਂ ਧੀਆਂ ਵਾਸਤੇ ਸਾਡੇ ਜਿਹੜੇ ਬੱਚੇ ਆ ਪੁੱਤਾਂ ਸਾਡੇ ਉਹਨਾਂ ਦੀਆਂ ਵੀ ਤਸਵੀਰਾਂ ਲੱਗੀਆਂ ਉੱਪਰ ਸਾਡੇ ਪਰਿਵਾਰ ਵਾਸਤੇ ਅਰਦਾਸ ਕਰਿਓ ਵੀ ਅਸੀਂ ਇਹਨਾਂ ਸਾਰੀਆਂ ਭੈਣਾਂ ਦੀਆਂ ਉਮੀਦਾਂ ਤੇ ਖਰੇ ਉੱਤਰ ਸਕੀਏ ਬੱਚਿਆਂ ਦੀਆਂ ਉਮੀਦਾਂ ਤੇ ਖਰੇ ਉੱਤਰ ਸਕੀਏ ਆਪਣੀਆਂ ਮਾਵਾਂ ਦੀਆਂ ਆਪਣੀਆਂ ਭੈਣਾਂ ਦੀਆਂ ਆਪਣੇ ਬਾਪੂ ਬਜ਼ੁਰਗਾਂ ਦੀਆਂ ਆਪਣੇ ਨੌਜਵਾਨ ਵੀਰਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀ ਇਹ ਸਾਰੇ ਭੈਣ ਭਰਾ ਅਰਦਾਸ ਕਰੇ ਬਹੁਤ ਵਾਸ਼ਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ